ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਸੁਣਾਵਾਂਗੀ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਕਮਾਈ ਨਾਲ ਖਾਧਾ ਹੋਇਆ ਖਾਣਾ ਹੀ ਸੱਚੀ ਦੌਲਤ ਹੈ। ਤਾਂ ਆਓ ਸ਼ੁਰੂ ਕਰੀਏ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਇੱਕ ਪਿੰਡ ਵਿੱਚ ਪਹੁੰਚੇ। ਉੱਥੇ ਲੋਕਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਸਾਡੇ ਪਿੰਡ ਵਿੱਚ ਬਹੁਤ ਲੜਾਈ ਝਗੜੇ ਰਹਿੰਦੇ ਹਨ, ਲੋਕ ਇੱਕ ਦੂਜੇ ਨੂੰ ਧੋਖਾ ਦਿੰਦੇ ਹਨ, ਕਿਰਪਾ ਕਰਕੇ ਸਾਨੂੰ ਸੱਚਾ ਰਸਤਾ ਦਿਖਾਓ। ਗੁਰੂ ਸਾਹਿਬ ਨੇ ਸੋਚਿਆ ਕਿ ਸੰਗਤ ਨੂੰ ਸਿੱਖਿਆ ਇੱਕ ਜੀਵਨ ਦੀ ਉਦਾਹਰਣ ਦੇ ਕੇ ਹੀ ਦਿੱਤੀ ਜਾਵੇ। ਗੁਰੂ ਜੀ ਪਿੰਡ ਵਿੱਚੋਂ ਦੋ ਤੁਰ ਕੇ ਦੋ ਘਰਾਂ ਵੱਲ ਗਏ। ਪਹਿਲਾ ਘਰ ਇੱਕ ਅਮੀਰ ਵਪਾਰੀ ਦਾ ਸੀ। ਉਹ ਬੜੇ ਸ਼ਾਨ ਨਾਲ ਰਹਿੰਦਾ ਸੀ, ਪਰ ਆਪਣੇ ਲਈ ਲੋਕਾਂ ਨੂੰ ਧੋਖਾ ਦਿੰਦਾ ਸੀ। ਜਦੋਂ ਗੁਰੂ ਜੀ ਉਸ ਅਮੀਰ ਵਪਾਰੀ ਦੇ ਘਰ ਗਏ ਤਾਂ ਗੁਰੂ ਸਾਹਿਬ ਨੂੰ ਬਹੁਤ ਸਾਰਾ ਖਾਣਾ ਤੇ ਸੋਨੇ ਚਾਂਦੀ ਦੇ ਤੋਹਫ਼ੇ ਪੇਸ਼ ਕੀਤੇ, ਪਰ ਗੁਰੂ ਸਾਹਿਬ ਨੇ ਉਹਨਾਂ ਤੋਹਫ਼ਿਆਂ ਨੂੰ ਸਵੀਕਾਰ ਨਾ ਕੀਤਾ। ਦੂਜਾ ਘਰ ਇੱਕ ਗਰੀਬ ਕਿਸਾਨ ਦਾ ਸੀ। ਉਹ ਹਰ ਰੋਜ਼ ਖੇਤਾਂ ਵਿੱਚ ਕਮਾਈ ਕਰਦਾ ਸੀ ਅਤੇ ਜੋ ਕੁਝ ਵੀ ਮਿਲਦਾ ਸੱਚੇ ਮਨ ਨਾਲ ਖਾਂਦਾ ਅਤੇ ਦੂਜਿਆਂ ਨੂੰ ਵੀ ਖਵਾਉਂਦਾ। ਜਦੋਂ ਗੁਰੂ ਸਾਹਿਬ ਗਰੀਬ ਕਿਸਾਨ ਦੇ ਘਰ ਗਏ, ਕਿਸਾਨ ਨੇ ਬੜੇ ਪਿਆਰ ਨਾਲ ਰੋਟੀ ਤੇ ਸਾਗ ਪੇਸ਼ ਕੀਤਾ। ਉਹ ਸਾਦਾ ਜਿਹਾ ਭੋਜਨ ਸੀ, ਪਰ ਉਸ ਵਿੱਚ ਸੱਚੀ ਮਿਹਨਤ ਤੇ ਪਿਆਰ ਸੀ। ਗੁਰੂ ਸਾਹਿਬ ਨੇ ਖੁਸ਼ ਹੋ ਕੇ ਉਹ ਭੋਜਨ ਸਵੀਕਾਰ ਕੀਤਾ। ਸਾਰੀ ਸੰਗਤ ਨੇ ਗੁਰੂ ਜੀ ਤੋਂ ਪੁੱਛਿਆ, ਗੁਰੂ ਜੀ, ਵਪਾਰੀ ਨੇ ਤਾਂ ਬਹੁਤ ਕੀਮਤੀ ਤੋਹਫ਼ੇ ਦਿੱਤੇ ਸਨ, ਪਰ ਤੁਸੀਂ ਕਿਸਾਨ ਦਾ ਸਧਾਰਨ ਭੋਜਨ ਕਿਉਂ ਸਵੀਕਾਰ ਕੀਤਾ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਵਪਾਰੀ ਦੀ ਦੌਲਤ ਲੋਕਾਂ ਨੂੰ ਧੋਖਾ ਦੇ ਕੇ ਇਕੱਠੀ ਕੀਤੀ ਹੋਈ ਹੈ। ਉਸਦੇ ਖਾਣੇ ਵਿੱਚ ਲੋਭ ਤੇ ਪਾਪ ਮਿਲੇ ਹੋਏ ਹਨ, ਪਰ ਇਸ ਗਰੀਬ ਕਿਸਾਨ ਦੀ ਰੋਟੀ ਸੱਚੀ ਮਿਹਨਤ ਨਾਲ ਕਮਾਈ ਹੋਈ ਹੈ। ਇਹ ਸਾਫ਼ ਅਤੇ ਪਵਿੱਤਰ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚੀ ਮਿਹਨਤ ਨਾਲ ਖਾਣਾ ਤੇ ਦੂਜਿਆਂ ਨਾਲ ਸਾਂਝਾ ਕਰਨਾ ਹੀ ਅਸਲੀ ਧਰਮ ਹੈ। ਧੋਖੇ ਨਾਲ ਕਮਾਈ ਦੌਲਤ ਕਦੇ ਵੀ ਸੁੱਖ ਨਹੀਂ ਦਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।